ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤੁਹਾਨੂੰ ਅਸੀਂ ਪੋਸਟਰ ਰੈਪਰ ਦਿਖਾ ਰਹੇ ਹਾਂ, ਇਹ ਕਈ ਦਹਾਕੇ ਪਹਿਲਾਂ ਰੀਲਾਂ ਚੱਲਦੀਆਂ ਸੀ। ਇੱਧਰ ਸ਼ੌਂਕਣ ਮੇਲੇ ਦੀ ਸੁਰਿੰਦਰ ਕੌਰ, ਪ੍ਰਕਾਸ਼ ਕੌਰ। ਇੱਧਰ ਸਾਡੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਦੀ ਰੀਲ ਹੈ। ਆ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਹੁਣ, ਜਿਹਨੂੰ ਟੇਪ ਰਿਕਾਰਡ ਅਤੇ ਡੈਕ ਵੀ ਕਹਿ ਦਿੰਦੇ ਸੀ। ਕਰੀਬ ਲਗਭਗ ਜਦੋਂ ਇਹ ਟੇਪ ਰਿਕਾਰਡ ਦਾ ਜ਼ਮਾਨਾ ਸੀ ਤਾਂ ਮੇਰਾ ਖਿਆਲ ਹੈ ਕੋਈ ਅਜਿਹਾ ਘਰ ਹੀ ਅਜਿਹਾ ਘਰ ਨਹੀਂ ਹੋਣਾ ਜਿੱਥੇ ਟੇਪ ਰਿਕਾਰਡ ਨਾ ਹੋਵੇ। ਇਹ ਵਿੱਚ ਇਸ ਤਰ੍ਹਾਂ ਰੀਲ ਚੱਲ ਰਹੀ ਸੀ, ਤੁਹਾਨੂੰ ਰੀਲ ਵੀ ਚਲਾ ਕੇ ਦਿਖਾਵਾਂਗੇ। ਇਹ ਕੁਲਦਾ ਕੁਲਦੀਪ ਮਾਣਕ ਦੀ ਰੀਲ ਹੈ। ਇਹ ਸ਼ੌਂਕਣ ਮੇਲੇ ਦੀ ਸੁਰਿੰਦਰ ਕੌਰ ਅਤੇ ਪ੍ਰਕਾਸ਼ ਕੌਰ। ਇਹ ਸਤਿਕਾਰਯੋਗ ਮਰਹੂਮ ਯਮਲਾ ਜੱਟ ਜੀ, ਸਤਿਗੁਰ ਤੇਰੀ ਲੀਲਾ ਨਿਆਰੀ ਹੈ। ਇਹ ਤੁਹਾਨੂੰ ਅਸੀਂ ਚਲਾ ਕੇ ਵੀ ਦਿਖਾਉਂਦੇ ਹਾਂ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਨਹੀਂ ਪਤਾ ਹੋਣਾ, ਖੈਰ। ਚੱਲਦੀ ਵੀ ਹੈ, ਚੱਲ ਰਹੀ ਹੈ। ਆ ਤੁਹਾਨੂੰ ਦਿਖਾ ਰਿਹਾ ਦੋਸਤੋ, ਜਿਹਦੇ ਜਿਹਦੇ ਕੋਲ ਇਸ ਵੇਲੇ ਵੀ ਹੈ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਸਾਡੇ ਕੋਲੇ ਵੀ ਹੈ। ਇਹ ਬਹੁਤ ਹੀ ਸਾਂਭ ਸੰਭਾਲ ਕੇ ਰੱਖੀ ਹੋਈ ਹੈ, ਪੁਰਾਣਾ ਵਿਰਸਾ ਸਾਂਭਿਆ ਹੋਇਆ ਹੈ। ਆਹ ਰੀਲਾਂ ਕਾਫੀ ਗਿਣਤੀ ਦੇ ਵਿੱਚ ਰੀਲਾਂ ਵੀ ਸਾਂਭੀਆਂ ਹੋਈਆਂ ਨੇ। ਤਾਂ ਜਿਹਦੇ ਜਿਹਦੇ ਕੋਲ ਅੱਜ ਵੀ ਇਹ ਚਾਲੂ ਹਾਲਤ 'ਚ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਨੂੰ ਡੈਕ ਵੀ ਕਹਿ ਦਿੰਦੇ ਸੀ, ਟੇਪ ਰਿਕਾਰਡ ਵੀ ਕਹਿ ਦਿੰਦੇ ਸੀ। ਜ਼ਿਆਦਾਤਰ ਫੋਟੋਗ੍ਰਾਫਰ ਜਦੋਂ ਪਹਿਲਾਂ ਵਿਆਹਾਂ ਦੀਆਂ ਮੂਵੀਆਂ ਚੱਲਦੀਆਂ ਸੀ, ਇਹਦੇ ਨਾਲ ਹੀ ਰੀਲ ਦੀ ਕੈਸਟ ਦੀ ਡਬਿੰਗ ਕਰਦੇ ਸੀਗੇ। ਆਹ ਤੁਹਾਨੂੰ ਦਿਖਾ ਰਹੇ ਹਾਂ, ਚੱਲ ਰਹੀ ਹੈ, ਬਿਲਕੁਲ ਚਾਲੂ ਹਾਲਤ 'ਚ ਹੈ। ਆਵਾਜ਼ ਵੀ ਦਿਖਾ ਦਿੰਦੇ ਇੱਕ ਵਾਰੀ ਕਰਕੇ। ਹਾਂ, ਮਾਣਕ ਸਾਹਿਬ ਦਾ ਗਾਣਾ ਚੱਲ ਰਿਹਾ, ਦੇਖੋ ਤੁਹਾਨੂੰ ਦਿਖਾ ਰਹੇ ਹਾਂ। ਹਾਂ, ਕੁਲਦੀਪ ਮਾਣਕ ਜੀ ਦਾ ਗਾਣਾ ਚੱਲ ਰਿਹਾ। ਤੇ ਚਲੋ ਦੋਸਤੋ, ਜਿਹਦੇ ਜਿਹਦੇ ਕੋਲ ਹੈ ਇਹ ਟੇਪ ਰਿਕਾਰਡ, ਉਹ ਜ਼ਰੂਰ ਕਮੈਂਟਾਂ 'ਚ ਦੱਸਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।